ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਭਗਤ ਕਬੀਰ ਜੀ ਕਹਿੰਦੇ, ਆਤਮਿਕ ਮੌਤ ਨੂੰ ਸਹਿਨ ਕਰ ਲੈਣਾ ਮਨੁੱਖ ਦੀ ਤਾਕਤ ਤੋਂ ਬਾਹਰੀ ਗੱਲ ਹੈ। ਅਸੀਂ ਇਸ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਹਾਂ, ਜਿਵੇਂ ਦੋ ਫੌਜਾਂ ਮੈਦਾਨੇ ਜੰਗ ਦੇ ਵਿੱਚ ਆਪਸ ਦੇ ਵਿੱਚ ਲੜ ਰਹੀਆਂ ਹੋਣ, ਜੂਝ ਰਹੀਆਂ ਹੋਣ, ਲੇਕਿਨ ਇੱਕ ਧਿਰ ਨੂੰ ਸਪਲਾਈ ਬੰਦ ਹੋ ਜਾਵੇ, ਇੱਕ ਫੌਜ ਨੂੰ ਹਥਿਆਰ ਆਉਣੇ ਬੰਦ ਹੋ ਜਾਣ, ਦਾਰੂ ਸਿੱਕਾ ਆਉਣਾ ਬੰਦ ਹੋ ਜਾਵੇ, ਹੋਰ ਫੌਜ ਨੇ ਆਉਣਾ ਉਹ ਆਉਣੀ ਬੰਦ ਹੋ ਜਾਵੇ, ਤੇ ਜੋ ਦੂਸਰੀ ਧਿਰ ਹੈ ਉਸ ਦੇ ਕੋਲ ਬਹੁਤ ਜ਼ਿਆਦਾ ਹਥਿਆਰ ਆਉਣ, ਦਾਰੂ ਸਿੱਕਾ ਵੀ ਪਹੁੰਚ ਰਿਹਾ ਹੋਵੇ, ਜਿਹੜੀ ਧਿਰ ਦੀ ਸਪਲਾਈ ਲਾਈਨ ਟੁੱਟ ਗਈ ਹੈ, ਜਿਹੜੀ ਧਿਰ ਨੂੰ ਕੋਈ ਤਾਕਤ ਨਹੀਂ ਮਿਲ ਰਹੀ, ਨਾ ਹਥਿਆਰ ਮਿਲ ਰਹੇ ਹੈ, ਨਾ ਫੌਜ ਆ ਰਹੀ ਹੈ, ਉਹ ਜਿਹੜੀ ਫੌਜ ਹੈ ਉਸ ਦਾ ਹਾਰਨਾ ਨਿਸ਼ਚਿਤ ਹੋ ਗਿਆ। ਉਹ ਫੌਜ ਹਾਰੇਗੀ ਵੀ ਤੇ ਮਰੇਗੀ ਵੀ। ਇਸੇ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ, ਮਨੁੱਖ ਆਤਮਿਕ ਮੌਤ ਨੂੰ ਸਹਾਰ ਨਹੀਂ ਸਕਦਾ। ਆਤਮਿਕ ਮੌਤ ਤੋਂ ਬਚ ਜਾਣਾ ਮਨੁੱਖ ਦੀ ਤਾਕਤ ਤੋਂ ਬਾਹਰੀ ਗੱਲ ਹੈ। ਉਹਦਾ ਕਾਰਨ ਕੀ ਹੈ ਕਿ ਮਨੁੱਖ ਆਤਮਿਕ ਮੌਤ ਨੂੰ ਸਹਾਰ ਨਹੀਂ ਸਕਦਾ? ਉਸ ਦਾ ਕਾਰਨ ਇਹ ਹੈ ਕਿ ਮਨੁੱਖ ਨੂੰ ਜਿੱਥੋਂ ਤਾਕਤ ਮਿਲਣੀ ਹੈ, ਉਹ ਸਪਲਾਈ ਲਾਈਨ ਹੈ ਜਿਹੜੀ ਟੁੱਟ ਗਈ ਹੈ, ਬੰਦ ਹੋ ਗਈ ਹੈ। ਮਨੁੱਖ ਆਤਮਿਕ ਮੌਤ ਤੋਂ ਤਾਂ ਬਚ ਸਕਦਾ ਹੈ ਜੇਕਰ ਮਨੁੱਖ ਆਤਮਿਕ ਸੋਮਾ ਅਕਾਲ ਪੁਰਖ ਵਾਹਿਗੁਰੂ ਹੈ ਜੋ ਉਸ ਦੇ ਨਾਲ ਜੁੜਿਆ ਰਹੇ, ਉਸ ਦੀ ਇਬਾਦਤ ਦਾ ਅਭਿਆਸ ਕਰਦਾ ਰਹੇ, ਅਕਾਲ ਪੁਰਖ ਵਾਹਿਗੁਰੂ ਮਨ ਦੇ ਵਿੱਚ ਵਸਿਆ ਹੋਵੇ ਤੇ ਮਨੁੱਖ ਹੈ ਜਿਹੜਾ ਆਤਮਿਕ ਮੌਤ ਤੋਂ ਬਚ ਸਕਦਾ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਮਨੁੱਖ ਦਾ ਸੰਬੰਧ ਹੀ ਟੁੱਟ ਗਿਆ, ਅਕਾਲ ਪੁਰਖ ਵਾਹਿਗੁਰੂ ਮਨ ਦੇ ਵਿੱਚੋਂ ਵਿਸਰ ਗਏ ਹੈ, ਫਿਰ ਮਨੁੱਖ ਦੀ ਆਤਮਿਕ ਮੌਤ ਹੋਣੀ ਨਿਸ਼ਚਿਤ ਹੋ ਗਈ ਹੈ। ਆਤਮਿਕ ਮੌਤ ਹੋਣੀ ਨਿਸ਼ਚਿਤ ਹੋ ਗਈ ਹੈ।
ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਆਤਮਿਕ ਮੌਤ ਨੂੰ ਸਹਾਰ ਲੈਣਾ ਮਨੁੱਖ ਦੀ ਤਾਕਤ ਤੋਂ ਬਾਹਰੀ ਗੱਲ ਹੈ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਇਸ ਤਰੀਕੇ ਨਾਲ ਵੀ ਸਮਝਾਇਆ, ਹਰ ਵਿਸਰਤ ਤੇਰੇ ਗੁਣ ਗਲਿਆ। ਗੁਰੂ ਸਾਹਿਬਾਨ ਕਹਿੰਦੇ, ਐ ਇਨਸਾਨ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਤੇਰਾ ਸੰਬੰਧ ਟੁੱਟ ਜਾਂਦਾ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਮਨੁੱਖ ਬੰਦ ਕਰ ਦਿੰਦਾ ਹੈ। ਮਨੁੱਖ ਦੇ ਅੰਦਰ ਜੋ ਪਹਿਲਾਂ ਥੋੜ੍ਹੀ ਬਹੁਤੀ ਚੰਗਿਆਈ ਹੈ, ਜਿਹੜੇ ਪਹਿਲਾਂ ਗੁਣ ਹਨ, ਉਹ ਗੁਣ ਵੀ ਗਲ ਸੜ ਜਾਂਦੇ ਹੈ, ਚੰਗਿਆਈ ਖਤਮ ਹੋ ਜਾਂਦੀ ਹੈ। ਚੰਗਿਆਈ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਕਿਸ ਤਰ੍ਹਾਂ? ਜਿਵੇਂ ਦੀਵਾ ਬਲ ਰਹੇ ਹੈ, ਜੇਕਰ ਦੀਵੇ ਦੇ ਵਿੱਚ ਹੋਰ ਤੇਲ ਨਾ ਪਾਇਆ ਜਾਵੇ, ਜਿਹੜਾ ਪਹਿਲਾਂ ਵਾਲਾ ਤੇਲ ਹੈ ਉਹ ਖਤਮ ਹੋ ਜਾਣਾ ਤੇ ਅਖੀਰ ਤੇ ਦੀਵੇ ਨੇ ਬੁਝ ਜਾਣਾ। ਜਦੋਂ ਉਸ ਨੂੰ ਨਵਾਂ ਤੇਲ ਨਾ ਮਿਲਿਆ ਕਿਤੋਂ, ਜਿਹੜਾ ਪਹਿਲਾਂ ਵਾਲਾ ਤੇਲ ਹੈ ਉਹ ਵੀ ਖਤਮ ਹੋਵੇਗਾ ਤੇ ਦੀਵਾ ਬੁਝੇਗਾ। ਗੁਰੂ ਸਾਹਿਬਾਨ ਕਹਿੰਦੇ, ਜਦੋਂ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਸੰਬੰਧ ਤੋੜ ਲੈਂਦਾ ਹੈ, ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋ ਗਿਆ, ਰੱਬ ਜੀ ਨੂੰ ਮਨ ਦੇ ਵਿੱਚੋਂ ਭੁਲਾ ਦਿੱਤਾ, ਫਿਰ ਜਿਹੜੇ ਅੰਦਰ ਸ਼ੁਭ ਗੁਣ ਹਨ, ਜੋ ਚੰਗਿਆਈ ਹੈ, ਉਹ ਚੰਗਿਆਈ ਤੇ ਉਹ ਗੁਣ ਖਤਮ ਹੋਣੇ ਸ਼ੁਰੂ ਹੋ ਜਾਂਦੇ ਹੈ ਤੇ ਅਖੀਰ ਤੱਕ ਉਹ ਸਾਰੇ ਹੀ ਖਤਮ ਹੋ ਜਾਂਦੇ। ਕੇਵਲ ਕੀ ਰਹਿ ਜਾਂਦਾ? ਬੁਰਿਆਈ ਰਹਿ ਜਾਂਦੀ ਹੈ, ਪਾਪ ਰਹਿ ਜਾਂਦੇ ਨੇ, ਗੁਨਾਹ ਰਹਿ ਜਾਂਦੇ ਨੇ। ਗੁਰੂ ਸਾਹਿਬਾਨ ਕਹਿ ਰਹੇ ਹੈ ਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਰੱਬ ਜੀ ਨੂੰ ਭੁਲਾਉਂਦਿਆਂ ਹੀ ਮਨੁੱਖ ਦੇ ਜੀਵਨ ਦੇ ਵਿੱਚ ਜਿਹੜੇ ਗੁਣ ਹਨ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਹੈ। ਗੁਣ ਹਨ ਜਿਹੜੇ ਉਹ ਗਲ ਸੜ ਜਾਂਦੇ ਹਨ। ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਹਾਂ, ਜਦੋਂ ਮਨੁੱਖ ਪਹਿਲੀ ਵਾਰੀ ਗੁਨਾਹ ਕਰਦਾ ਹੈ, ਪਹਿਲੀ ਵਾਰੀ ਗਲਤ ਕੰਮ ਕਰਦਾ ਹੈ, ਉਹਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਬੇਚੈਨੀ ਪੈਦਾ ਹੁੰਦੀ ਹੈ, ਬਹੁਤ ਹੀ ਜ਼ਿਆਦਾ ਬੇਚੈਨੀ ਪੈਦਾ ਹੋ ਜਾਂਦੀ ਹੈ। ਮਨੁੱਖ ਨੂੰ ਪਛਤਾਵਾ ਵੀ ਹੁੰਦਾ ਹੈ, ਮਨੁੱਖ ਨੂੰ ਆਪਣੇ ਆਪ ਤੇ ਖਿਝ ਵੀ ਚੜ੍ਹਦੀ ਹੈ ਵੀ ਮੈਂ ਇਹ ਕੰਮ ਕਿਉਂ ਕੀਤਾ, ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਮਨੁੱਖ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਹੋ ਜਾਂਦਾ।
ਪਰ ਜਦੋਂ ਮਨੁੱਖ ਉਸੇ ਗੁਨਾਹ ਨੂੰ ਦੂਸਰੀ ਵਾਰ ਕਰਦਾ, ਉਸੇ ਗੁਨਾਹ ਨੂੰ ਕਿਤੇ ਦੁਬਾਰੇ ਮਾਹੌਲ ਮਿਲ ਗਿਆ, ਬੰਦਾ ਦੁਬਾਰੇ ਫਿਰ ਰਿਪੀਟ ਕਰਦਾ ਉਸੇ ਗੁਨਾਹ ਨੂੰ, ਫਿਰ ਉਨੀ ਬੇਚੈਨੀ ਨਹੀਂ ਪੈਦਾ ਹੁੰਦੀ, ਨਾ ਉਨਾ ਪਛਤਾਵਾ ਪੈਦਾ ਹੋਵੇ, ਨਾ ਉਨੀ ਆਪਣੇ ਆਪ ਤੇ ਖਿਝ ਚੜ੍ਹੇ ਤੇ ਨਾ ਮਨੁੱਖ ਉਨਾ ਪਰੇਸ਼ਾਨ ਹੋਵੇ। ਫਿਰ ਪਰੇਸ਼ਾਨ ਨਹੀਂ ਹੁੰਦਾ। ਫਿਰ ਉਸੇ ਗੁਨਾਹ ਨੂੰ ਜਦੋਂ ਬਾਰ-ਬਾਰ ਕਰਦਾ, ਅਭਿਆਸ ਦੇ ਵਿੱਚ ਲਿਆਂਦੀ ਨਾ ਉਹ ਚੀਜ਼, ਬਾਰ-ਬਾਰ ਕੀਤਾ ਗੁਨਾਹ ਬਾਰ-ਬਾਰ, ਫਿਰ ਮਨੁੱਖ ਦੇ ਮਨ ਦੇ ਵਿੱਚ ਪਛਤਾਵਾ ਹੋਣ ਦੀ ਬਜਾਏ ਮਨੁੱਖ ਨੂੰ ਉਹ ਗੁਨਾਹ ਪਿਆਰਾ ਲੱਗਣ ਲੱਗ ਪੈਂਦਾ, ਜਿਸ ਨੂੰ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ, ਪਾਪ ਬੁਰਾ ਪਾਪੀ ਕੋ ਪਿਆਰਾ। ਗੁਰੂ ਸਾਹਿਬਾਨ ਕਹਿੰਦੇ ਗੁਨਾਹ ਹੈਨ ਤਾਂ ਮਾੜੇ ਬੁਰੇ ਹਨ, ਪਰ ਪਾਪੀ ਮਨੁੱਖ ਨੂੰ ਪਿਆਰੇ ਲੱਗਦੇ ਆ। ਆਪਾਂ ਵੇਖਦੇ ਆਂ ਜਿਹੜਾ ਮਨੁੱਖ ਕਿਸੇ ਸਮੇਂ ਕਿਸੇ ਗੁਨਾਹ ਨੂੰ ਬਹੁਤ ਮਾੜਾ ਕਹਿੰਦਾ ਸੀ, ਦੂਜਿਆਂ ਨੂੰ ਸਮਝਾਉਂਦਾ ਸੀ ਵੀ ਇਹ ਨਹੀਂ ਕਰਨਾ ਚਾਹੀਦਾ, ਇਹ ਤੁਸੀਂ ਕਿਉਂ ਕਰਦੇ ਹੋ, ਪਰ ਜਦੋਂ ਖੁਦ ਆਪ ਮਨੁੱਖ ਨੇ ਉਸ ਗੁਨਾਹ ਦੀ ਪ੍ਰੈਕਟਿਸ ਕੀਤੀ ਨਾ ਵਾਰ-ਵਾਰ, ਉਹ ਸੰਸਕਾਰ ਬਣ ਗਿਆ ਗੁਨਾਹ, ਜ਼ਿੰਦਗੀ ਦੇ ਵਿੱਚ ਪਿਆਰਾ ਲੱਗਣ ਲੱਗ ਪਿਆ। ਫਿਰ ਜਦੋਂ ਉਸ ਮਨੁੱਖ ਨੂੰ ਕੋਈ ਸਮਝਾਉਂਦਾ ਵੀ ਤੂੰ ਕਿਉਂ ਕਰਦਾ, ਫਿਰ ਮਨੁੱਖ ਦਲੀਲਾਂ ਦਿੰਦਾ ਵੀ ਮੈਂ ਗਲਤ ਹੀ ਕੀ ਕਰਤਾ, ਸਾਰੇ ਹੀ ਕਰੀ ਜਾਂਦੇ ਆ, ਮੈਂ ਕੋਈ ਕੁਝ ਨਵਾਂ ਕਰਤਾ। ਤੇ ਮਨੁੱਖ ਆਪਣੇ ਗੁਨਾਹ ਨੂੰ ਸਹੀ ਠਹਿਰਾਉਣ ਦੇ ਲਈ ਦਲੀਲਾਂ ਵੀ ਦਿੰਦਾ ਵੀ ਮੈਂ ਸਹੀ ਹਾਂ, ਤੁਹਾਨੂੰ ਐਵੇਂ ਲੱਗੀ ਜਾਂਦਾ। ਗੁਰੂ ਸਾਹਿਬਾਨ ਕਹਿੰਦੇ ਜਦੋਂ ਇਸ ਤਰ੍ਹਾਂ ਹੁੰਦਾ ਹੈ ਜੀਵਨ ਦੇ ਵਿੱਚ, ਜਦੋਂ ਮਨੁੱਖ ਨੂੰ ਗੁਨਾਹ ਹੀ ਪਿਆਰੇ ਲੱਗਣ ਲੱਗ ਗਏ, ਜਿਹੜੇ ਗੁਨਾਹਾਂ ਤੋਂ ਕਦੇ ਉਹ ਬੇਚੈਨ ਹੋ ਜਾਂਦਾ ਸੀ, ਜਦੋਂ ਪਹਿਲੀ ਵਾਰ ਕੀਤਾ, ਦੂਜੀ ਵਾਰ ਕੀਤਾ, ਪਰੇਸ਼ਾਨ ਹੋ ਗਿਆ ਸੀ, ਖਿਝ ਚੜ੍ਹ ਗਈ ਸੀ, ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਲਾਹਣਤਾਂ ਪਾ ਰਿਹਾ ਸੀ ਵੀ ਇਹ ਕੰਮ ਮੈਂ ਕਿਉਂ ਕਰ ਦਿੱਤਾ। ਪਰ ਜਦੋਂ ਵਾਰ-ਵਾਰ ਪ੍ਰੈਕਟਿਸ ਕੀਤੀ ਉਸ ਗੁਨਾਹ ਦੀ, ਫਿਰ ਉਹ ਗੁਨਾਹ ਇੰਨਾ ਪਿਆਰਾ ਲੱਗਣ ਲੱਗ ਪਿਆ ਕਿ ਮਨੁੱਖ ਹੈ ਜਿਹੜਾ ਉਸ ਨੂੰ ਸਹੀ ਠਹਿਰਾਉਣ ਦੇ ਲਈ ਦਲੀਲਾਂ ਵੀ ਦਿੰਦਾ ਜੇਕਰ ਉਸ ਨੂੰ ਕੋਈ ਸਮਝਾਉਣ ਆ ਜਾਏ। ਇਸ ਨੂੰ ਕਿਹਾ ਜਾਂਦਾ ਕਿ ਮਨੁੱਖ ਦੀ ਆਤਮਿਕ ਮੌਤ ਹੋ ਗਈ। ਜਦੋਂ ਮਨੁੱਖ ਨੂੰ ਆਪਣਾ ਗੁਨਾਹ, ਆਪਣਾ ਅਵਗੁਣ, ਆਪਣਾ ਮਾੜਾ ਬਿਹੇਵੀਅਰ ਬੁਰੇ ਕਰਮ ਚੰਗੇ ਲੱਗਣ ਲੱਗ ਜਾਣ, ਤਾਂ ਨਿਸ਼ਾਨੀ ਇਹ ਕਿ ਮਨੁੱਖ ਜ਼ਮੀਰ ਦੇ ਤਲ ਤੇ, ਆਤਮਿਕ ਤਲ ਤੇ ਖਤਮ ਹੋ ਗਿਆ। ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਦੇ ਵਿੱਚ ਇਸ ਅਵਸਥਾ ਦਾ ਜ਼ਿਕਰ ਇਸ ਤਰ੍ਹਾਂ ਕੀਤਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਦੋਂ ਅਸੀਂ ਇਨਸਾਨ ਤੁਹਾਨੂੰ ਯਾਦ ਕਰਦੇ ਹਾਂ, ਉਦੋਂ ਤੱਕ ਅਸੀਂ ਆਤਮਿਕ ਤੌਰ ਤੇ ਜਿਉਂਦੇ ਹੁੰਦੇ ਹਾਂ, ਪਰ ਜਦੋਂ ਅਸੀਂ ਤੁਹਾਨੂੰ ਆਪਣੇ ਮਨ ਦੇ ਵਿੱਚੋਂ ਭੁਲਾ ਦਿੰਦੇ ਹਾਂ ਤੇ ਸਾਡੀ ਆਤਮਿਕ ਮੌਤ ਹੋਣੀ ਨਿਸ਼ਚਿਤ ਹੋ ਜਾਂਦੀ ਹੈ। ਉਹਦਾ ਕਾਰਨ ਕੀ ਹੈ ਕਿ ਜੋ ਸਾਡੇ ਅੰਦਰ ਥੋੜੀ ਬਹੁਤੀ ਚੰਗਿਆਈ ਹੈ, ਥੋੜੇ ਬਹੁਤੇ ਗੁਣ ਹਨ, ਉਹ ਵੀ ਖਤਮ ਹੋਣੇ, ਗਲਨੇ ਸੜਨੇ ਸ਼ੁਰੂ ਹੋ ਜਾਂਦੇ ਹਨ। ਜਿਵੇਂ ਸਮੁੰਦਰ ਦੇ ਵਿੱਚੋਂ ਕੋਈ ਵੱਡਾ ਪਾਣੀ ਦਾ ਸੋਮਾ ਹੈ, ਉਸ ਪਾਣੀ ਦੇ ਵਿੱਚੋਂ ਥੋੜਾ ਜਿਹਾ ਪਾਣੀ ਅਲੱਗ ਚਲਿਆ ਜਾਵੇ, ਕਿਸੇ ਟੋਏ ਦੇ ਵਿੱਚ ਇਕੱਠਾ ਹੋ ਗਿਆ, ਉਹ ਪਾਣੀ ਸੁੱਕੇਗਾ ਵੀ ਤੇ ਉਹਦੇ ਵਿੱਚੋਂ ਪਹਿਲਾਂ ਸੜਾਂਦ ਵੀ ਪੈਦਾ ਹੋਵੇਗੀ। ਹੁਣ ਕੋਈ ਨਦੀ ਵਗ ਰਹੀ ਹੈ, ਨਹਿਰ ਵਗ ਰਹੀ ਹੈ, ਥੋੜਾ ਜਿਹਾ ਪਾਣੀ ਉਹ ਪਾਣੀ ਦੇ ਨਾਲੋਂ ਵੱਖਰਾ ਹੋ ਕੇ ਅਲੱਗ ਚਲਿਆ ਜਾਵੇ ਕਿਤੇ, ਉਹ ਕਿਸੇ ਟੋਏ ਦੇ ਵਿੱਚ ਇਕੱਠਾ ਹੋਵੇਗਾ, ਫੇਰ ਕੀ ਹੋਵੇਗਾ? ਉਹ ਗਲੇਗਾ ਤੇ ਸੜੇਗਾ, ਬਾਅਦ ਦੇ ਵਿੱਚ ਸੁੱਕ ਜਾਵੇਗਾ। ਇਸੇ ਤਰ੍ਹਾਂ ਹੀ ਸਾਡਾ ਜੀਵਨ ਹੈ। ਭਗਤ ਕਬੀਰ ਜੀ ਕਹਿੰਦੇ, ਕਹੋ ਕਬੀਰ ਹਮ ਰਾਮ ਕੀ ਅੰਸ਼। ਅਸੀਂ ਹੈ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼, ਪਰ ਅਸੀਂ ਉਹ ਤੋਂ ਵਿਛੜ ਕੇ ਅਲੱਗ ਹੋ ਗਏ ਹਾਂ। ਤੇ ਜਦੋਂ ਅਲੱਗ ਹੋ ਗਏ ਹਾਂ, ਫਿਰ ਸਾਡੀ ਹਾਲਤ ਉਸ ਪਾਣੀ ਵਰਗੀ ਹੈ ਜਿਹੜਾ ਟੋਏ ਦੇ ਵਿੱਚ ਅਲੱਗ ਹੋ ਕੇ ਰੁਕ ਗਿਆ ਹੈ। ਸਾਡੇ ਵਿੱਚੋਂ ਸੜਾਂਦ ਵੀ ਮਾਰੇਗੀ ਬੁਰੀਆਂ ਆਦਤਾਂ ਦੀ, ਅਵਗੁਣਾਂ ਦੀ, ਵਿਕਾਰਾਂ ਦੀ, ਗੁਨਾਹਾਂ ਦੀ, ਪਾਪਾਂ ਦੀ, ਤੇ ਅਸੀਂ ਆਤਮਿਕ ਤੌਰ ਤੇ ਮਰਾਂਗੇ ਵੀ, ਜਿਵੇਂ ਪਾਣੀ ਸੁੱਕ ਜਾਂਦਾ। ਗੁਰੂ ਸਾਹਿਬਾਨ ਕਹਿੰਦੇ ਜਦੋਂ ਆਤਮਿਕ ਮੌਤ ਹੋ ਗਈ ਹੈ, ਉਹਦਾ ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਮਨੁੱਖ ਦੀ ਸਪਲਾਈ ਟੁੱਟ ਗਈ ਹੈ। ਜਿਵੇਂ ਫੌਜ ਹਾਰ ਜਾਂਦੀ ਹੈ ਨਾ, ਮਰ ਜਾਂਦੀ ਹੈ, ਜਦੋਂ ਉਹਨੂੰ ਦਾਰੂ ਸਿੱਕਾ ਨਾ ਮਿਲੇ, ਪਿੱਛੇ ਤੋਂ ਹਥਿਆਰ ਨਾ ਆਉਣ, ਨਵੀਂ ਫੌਜ ਨਾ ਆਵੇ, ਤੇ ਉਹ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਸਾਡਾ ਸੰਬੰਧ ਟੁੱਟ ਗਿਆ ਹੈ, ਉਹ ਸਾਡੇ ਮਨ ਵਿੱਚ ਅਸੀਂ ਯਾਦ ਨਹੀਂ ਰੱਖਿਆ, ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਨਹੀਂ ਕੀਤੀ, ਗੁਰੂ ਤੋਂ ਗਿਆਨ ਹਾਸਲ ਨਹੀਂ ਕੀਤਾ, ਤੇ ਫਿਰ ਆਤਮਿਕ ਮੌਤ ਹੋਣੀ ਨਿਸ਼ਚਿਤ ਹੈ। ਅਸੀਂ ਇਸ ਤਰੀਕੇ ਨਾਲ ਇਸ ਨੂੰ ਸਮਝ ਸਕਦੇ ਹਾਂ। ਆਤਮਿਕ ਤੌਰ ਤੇ ਮਨੁੱਖ ਜਿਉਂਦਾ ਰਹਿ ਸਕਦਾ ਹੈ ਜੇਕਰ ਮਨੁੱਖ ਦੇ ਕੋਲ ਵਿਵੇਕ ਹੋਵੇਗੀ। ਵਿਵੇਕ ਜਿਸ ਨੂੰ ਬਾਣੀ ਵਿੱਚ ਇਸ ਤਰ੍ਹਾਂ ਬਿਆਨ ਕੀਤਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਦਾ ਕੰਮ ਹੁੰਦਾ ਹੈ ਜੋ ਸਾਨੂੰ ਚੰਗੇ ਅਤੇ ਮਾੜੇ ਦੀ ਪਹਿਚਾਣ ਕਰਵਾਉਂਦੀ ਹੈ ਵੀ ਆਹ ਚੰਗਾ ਕਰਮ ਹੈ, ਆਹ ਮਾੜਾ ਕਰਮ ਹੈ। ਇਹ ਸਾਡੇ ਅੰਦਰ ਸਿਸਟਮ ਹੈ ਨਾ ਇਸ ਤਰ੍ਹਾਂ ਦਾ। ਤੇ ਜਦੋਂ ਮਨੁੱਖ ਕੋਈ ਪਹਿਲੀ ਵਾਰੀ ਗੁਨਾਹ ਕਰ ਲੈਂਦਾ, ਉਹ ਜਿਹੜੀ ਵਿਵੇਕ ਹੈ ਨਾ ਅੰਦਰ, ਉਹਨੂੰ ਵਿਵੇਕ ਮੱਤ ਵੀ ਕਿਹਾ ਜਾਂਦਾ, ਸਮਝ ਕਿਹਾ ਜਾਂਦਾ, ਉਹੀ ਸਾਨੂੰ ਬੇਚੈਨ ਕਰਦੀ ਹੈ, ਉਹੀ ਪਛਤਾਵਾ ਪੈਦਾ ਕਰਦੀ ਹੈ, ਜਿਸ ਕਰਕੇ ਮਨੁੱਖ ਆਪਣੇ ਆਪ ਤੇ ਖਿਝਦਾ ਵੀ ਹੈ ਵੀ ਮੈਂ ਕਿਉਂ ਗਲਤ ਕਰਮ ਕੀਤਾ। ਪਰ ਜਿਹੜੇ ਵਿਕਾਰ ਨੇ ਨਾ, ਪੰਜ ਵਿਕਾਰ ਨੇ, ਅਵਗੁਣ ਨੇ, ਇਹ ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਨਾਲੋਂ ਟੁੱਟ ਗਏ ਹਾਂ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਰੱਖਿਆ, ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਨਹੀਂ ਵਸਾਇਆ, ਇਹ ਵਿਕਾਰ ਪਹਿਲਾਂ ਸਾਡੀ ਵਿਵੇਕ ਨੂੰ ਹੀ ਖਤਮ ਕਰਦੇ ਆ। ਜਦੋਂ ਵਿਵੇਕ ਖਤਮ ਹੋ ਗਈ, ਫਿਰ ਸਾਨੂੰ ਗੁਨਾਹ ਹੀ ਚੰਗੇ ਲੱਗਦੇ ਆ। ਫਿਰ ਸਾਡੇ ਮਨ ਦੀ ਅਵਸਥਾ ਹੁੰਦੀ ਹੈ ਪਾਪ ਬੁਰਾ ਪਾਪੀ ਕੋ ਪਿਆਰਾ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਦੇ ਬਚਨ ਹਨ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜਿਵੇਂ ਦੀਵੇ ਦੇ ਵਿੱਚ ਜੇਕਰ ਤੇਲ ਨਾ ਪਾਇਆ ਜਾਵੇ, ਉਹ ਪਹਿਲਾਂ ਵਾਲਾ ਤੇਲ ਖਤਮ ਹੋ ਕੇ ਦੀਵਾ ਬੰਦ ਹੋ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਨਾ ਕਰੀਏ, ਗੁਰੂ ਦੇ ਗਿਆਨ ਦਾ ਅਭਿਆਸ ਨਾ ਕਰੀਏ, ਜਿਹੜੀ ਸਾਡੇ ਅੰਦਰ ਵਿਵੇਕ ਸਮਝ ਹੈ, ਵਿਕਾਰ ਹੈ ਜਿਹੜੇ ਪਹਿਲਾਂ ਉਸੇ ਨੂੰ ਹੀ ਖਤਮ ਕਰਦੇ ਆ। ਫਿਰ ਜਦੋਂ ਸਪਲਾਈ ਹੀ ਟੁੱਟ ਗਈ, ਫਿਰ ਮਨੁੱਖ ਗੁਨਾਹਾਂ ਦੇ ਵਿੱਚ ਗਲਤਾਨ ਹੋ ਜਾਂਦਾ। ਫਿਰ ਉਹਨੂੰ ਜੇਕਰ ਅਸੀਂ ਵਾਪਸ ਲੈ ਕੇ ਆਉਣਾ ਹੋਵੇ ਪਹਿਲਾਂ ਵਾਲੀ ਜਗ੍ਹਾ ਤੇ, ਜਿੱਥੋਂ ਉਹਨੇ ਸਫ਼ਰ ਸ਼ੁਰੂ ਕੀਤਾ ਗੁਨਾਹਾਂ ਦਾ, ਬਹੁਤ ਜ਼ਿਆਦਾ ਮੁਸ਼ਕਲ ਹੈ।
ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਜਿਹੜੀਆਂ ਮਨੁੱਖ ਬੁਰੀਆਂ ਆਦਤਾਂ ਅਪਣਾ ਲੈਂਦਾ ਹੈ, ਅਵਗੁਣ ਅਪਣਾ ਲੈਂਦਾ ਹੈ, ਵਿਕਾਰਾਂ ਨੂੰ ਅਪਣਾ ਲੈਂਦਾ, ਨਸ਼ੇ ਵਿਸ਼ਿਆਂ ਨੂੰ, ਉਹ ਸਾਰਾ ਕੁਝ ਛੱਡਣਾ ਤੇ ਉੱਥੇ ਵਾਪਸ ਆਉਣਾ ਜਿੱਥੇ ਮਨੁੱਖ ਨੂੰ ਇਹ ਸਾਰਾ ਕੁਝ ਗਲਤ ਲੱਗਦਾ ਸੀ ਤੇ ਮਨੁੱਖ ਦੂਜਿਆਂ ਨੂੰ ਰੋਕਦਾ ਸੀ, ਕਿੰਨਾ ਔਖਾ ਕੰਮ ਹੈ, ਬਹੁਤ ਜ਼ਿਆਦਾ ਔਖਾ ਕੰਮ ਹੈ। ਇਸ ਤਰ੍ਹਾਂ ਜਿਵੇਂ ਕੋਈ ਕਿਸੇ ਕਾਪੀ ਦੇ ਉੱਪਰ ਅਸੀਂ ਪੈਨ ਦੇ ਨਾਲ ਲਕੀਰ ਖਿੱਚੀ ਹੋਵੇ ਤੇ ਉਹਨੂੰ ਮਿਟਾਉਣਾ ਹੋਵੇ। ਹੁਣ ਇੱਕ ਤਾਂ ਪੈਨਸਲ ਹੈ ਨਾ, ਉਹਦੇ ਨਾਲ ਲਕੀਰ ਖਿੱਚਤੀ, ਉਹਨੂੰ ਤਾਂ ਅਸੀਂ ਮਿਟਾ ਸਕਦੇ ਹਾਂ, ਪਰ ਜਿਹੜੀ ਪੈਨ ਦੇ ਨਾਲ ਲਕੀਰ ਖਿੱਚਤੀ ਹੈ ਉਹਨੂੰ ਮਿਟਾਉਣਾ ਮੁਸ਼ਕਲ ਹੈ। ਇਸ ਤਰ੍ਹਾਂ ਦੀ ਹਾਲਤ ਹੋ ਜਾਂਦੀ। ਭਗਤ ਕਬੀਰ ਜੀ ਨੇ ਇਸ ਅਵਸਥਾ ਨੂੰ ਆਤਮਿਕ ਮੌਤ ਲਿਖਿਆ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਫਿਰ ਮਨੁੱਖ ਦਾ ਜੀਵਨ ਜਦੋਂ ਇਸ ਤਰ੍ਹਾਂ ਦਾ ਬਣ ਜਾਂਦਾ, ਫਿਰ ਉਹਦੇ ਵਿੱਚੋਂ ਉਲਝਣਾਂ ਪੈਦਾ ਹੁੰਦੀਆਂ, ਪਰੇਸ਼ਾਨੀਆਂ ਪੈਦਾ ਹੁੰਦੀਆਂ, ਦੁੱਖ ਪੈਦਾ ਹੁੰਦੇ ਨੇ। ਫਿਰ ਮਨੁੱਖ ਹੈ ਜਿਹੜਾ, ਉਹਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਮੇਰੀ ਜ਼ਿੰਦਗੀ ਹੈ ਜਿਹੜੀ ਇਸ ਤਰ੍ਹਾਂ ਦੀ ਕਿਉਂ ਬਣ ਗਈ ਹੈ। ਪਤਾ ਹੀ ਨਹੀਂ ਲੱਗਦਾ ਵੀ ਮੈਂ ਕਿਉਂ ਉਲਝ ਗਿਆ, ਇਹ ਪਰੇਸ਼ਾਨੀਆਂ, ਇਹ ਦੁੱਖ, ਚਿੰਤਾਵਾਂ ਇਹ ਕਿਉਂ ਪੈਦਾ ਹੋ ਗਿਆ ਸਾਰਾ ਕੁਝ। ਮਨੁੱਖ ਦੀ ਹਾਲਤ ਉਸ ਬੱਚੇ ਵਰਗੀ ਹੁੰਦੀ ਹੈ, ਦੁੱਖ ਨੂੰ ਮਹਿਸੂਸ ਤਾਂ ਕਰਦਾ, ਭੁੱਖ ਨੂੰ ਵੀ ਮਹਿਸੂਸ ਕਰਦਾ, ਪਰ ਪਤਾ ਨਹੀਂ ਲੱਗਦਾ, ਨਾ ਬੋਲ ਕੇ ਦੱਸ ਸਕਦਾ। ਜਿਹੜਾ ਛੋਟਾ ਬੱਚਾ ਹੁੰਦਾ ਨਾ, ਜਦੋਂ ਉਹਨੂੰ ਕੋਈ ਦੁੱਖ ਹੁੰਦਾ, ਕੋਈ ਪੇਟ ਦਰਦ ਹੋ ਰਿਹਾ, ਸਰੀਰ ਵਿੱਚ ਪ੍ਰੋਬਲਮ ਹੈ, ਤਾਂ ਉਹ ਰੋਵੇਗਾ। ਜਦੋਂ ਉਹਨੂੰ ਭੁੱਖ ਲੱਗੇਗੀ ਉਦੋਂ ਵੀ ਉਹ ਰੋਵੇਗਾ, ਬੋਲ ਕੇ ਨਹੀਂ ਦੱਸ ਸਕਦਾ। ਜਿਹੜੀ ਉਹਦੀ ਮਾਤਾ ਹੈ ਜਿਸ ਨੇ ਉਸ ਨੂੰ ਜਨਮ ਦਿੱਤਾ, ਉਹ ਅਨੁਭਵ ਕਰਦੀ ਹੈ ਵੀ ਮੇਰੇ ਬੱਚੇ ਨੂੰ ਕੋਈ ਤਕਲੀਫ ਹੈ। ਉਹ ਜੇ ਬੱਚੇ ਨੂੰ ਭੁੱਖ ਲੱਗੀ ਹੈ ਤੇ ਦੁੱਧ ਪਿਲਾ ਦਿੰਦੀ ਹੈ, ਜੇ ਕੋਈ ਦੁੱਖ ਹੈ ਤਾਂ ਡਾਕਟਰ ਕੋਲ ਚਲੀ ਜਾਂਦੀ ਹੈ। ਬੱਚਾ ਮਹਿਸੂਸ ਤਾਂ ਕਰਦਾ ਦੁੱਖ ਨੂੰ ਵੀ ਤੇ ਭੁੱਖ ਨੂੰ, ਪਰ ਉਹ ਵੱਡੇ ਇਨਸਾਨ ਦੀ ਤਰ੍ਹਾਂ ਅਨੁਭਵ ਨਹੀਂ ਕਰ ਸਕਦਾ ਵੀ ਇਹ ਕੀ ਹੋ ਰਿਹਾ। ਵੱਡੇ ਇਨਸਾਨ ਨੂੰ ਭੁੱਖ ਲੱਗੇ ਉਹ ਬੋਲ ਕੇ ਦੱਸੇਗਾ, ਜੇਕਰ ਕੋਈ ਦੁੱਖ ਹੋਵੇਗਾ ਉਹ ਵੀ ਬੋਲ ਕੇ ਦੱਸ ਦੇਗਾ। ਬੱਚੇ ਦਾ ਇੰਨਾ ਅਨੁਭਵ ਨਹੀਂ ਹੈ, ਉਹਨੂੰ ਮਹਿਸੂਸ ਹੋ ਹੀ ਜਾਂਦਾ ਪਰ ਉਹ ਬੋਲ ਕੇ ਨਹੀਂ ਦੱਸ ਸਕਦਾ, ਨਾ ਉਹਨੂੰ ਕਾਰਨਾਂ ਦਾ ਪਤਾ ਵੀ ਇਹ ਕਿਉਂ ਹੋ ਰਿਹਾ ਸਾਰਾ ਕੁਝ, ਵੀ ਕਾਰਨ ਕੀ ਹੈ। ਮਨੁੱਖ ਦੀ ਹਾਲਤ ਉਸੇ ਤਰ੍ਹਾਂ ਦੀ ਹੁੰਦੀ ਹੈ।
ਮਨੁੱਖ ਨੂੰ ਮਹਿਸੂਸ ਤਾਂ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਚਿੰਤਾਵਾਂ ਨੇ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਦੁੱਖਾਂ ਦਾ ਸ਼ਿਕਾਰ ਹੋ ਗਿਆ, ਮਨ ਦੀ ਜਿਹੜੀ ਹਾਲਤ ਹੈ ਉਹ ਡਾਵਾਂ ਡੋਲ ਹੋ ਗਈ, ਮੂਡ ਉਦਾਸ ਹੋ ਗਿਆ। ਪਰ ਮਨੁੱਖ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਾਰਾ ਕੁਝ ਹੋ ਕੀ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ। ਪਰ ਜਿਹੜਾ ਗੁਰੂ ਹੈ ਨਾ, ਉਹ ਸਮਝਦਾ ਵੀ ਜੇ ਤੇਰੀ ਜ਼ਿੰਦਗੀ ਦੇ ਆਹ ਹਾਲਾਤ ਜੇ ਬਣ ਗਏ ਆ ਨਾ ਇਸ ਤਰ੍ਹਾਂ ਦੇ, ਇਹਦਾ ਕੀ ਕਾਰਨ ਹੈ? ਗੁਰੂ ਨੂੰ ਪਤਾ ਹੈ। ਭਗਤ ਕਬੀਰ ਜੀ ਕਹਿ ਰਹੇ ਨਾ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ। ਮੈਨੂੰ ਇੱਕ ਸਾਧੂ ਮਿਲਿਆ, ਮੈਨੂੰ ਇੱਕ ਗੁਰੂ ਮਿਲਿਆ, ਜਿਸ ਨੂੰ ਪਤਾ ਹੈ ਮੇਰੀ ਜ਼ਿੰਦਗੀ ਇਸ ਤਰ੍ਹਾਂ ਦੀ ਕਿਉਂ ਬਣ ਗਈ ਹੈ। ਉਹਨੂੰ ਕਾਰਨਾਂ ਦਾ ਵੀ ਪਤਾ ਹੈ, ਉਹਨੂੰ ਇਲਾਜ ਦਾ ਵੀ ਪਤਾ ਹੈ ਵੀ ਇਹ ਸਾਰੀ ਸਥਿਤੀ ਦੇ ਵਿੱਚੋਂ ਬੰਦਾ ਬਾਹਰ ਕਿਵੇਂ ਆ ਸਕਦਾ। ਜਿਵੇਂ ਸਾਨੂੰ ਕੋਈ ਰੋਗ ਲੱਗ ਜਾਵੇ ਨਾ, ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ, ਡਾਕਟਰ ਚੈੱਕਅਪ ਕਰਕੇ ਸਾਡੇ ਸਰੀਰ ਦੇ ਵਿੱਚ ਕੀ ਰੋਗ ਹੈ ਉਹਦਾ ਵੀ ਪਤਾ ਲਗਾਉਂਦਾ ਤੇ ਉਹ ਰੋਗ ਪੈਦਾ ਕਿਵੇਂ ਹੋ ਗਿਆ ਉਹਦੇ ਕਾਰਨਾਂ ਦਾ ਵੀ ਪਤਾ ਲਗਾਉਂਦਾ ਹੈਗਾ। ਫਿਰ ਡਾਕਟਰ ਹੈ ਜਿਹੜਾ ਉਹ ਦਵਾਈ ਦਿੰਦਾ ਹੈ, ਪਰਹੇਜ਼ ਰੱਖਣ ਦੀ ਗੱਲ ਕਰਦਾ ਤੇ ਜੋ ਮਰੀਜ਼ ਹੈ ਉਹ ਡਾਕਟਰ ਤੇ ਭਰੋਸਾ ਕਰਦਾ, ਫਿਰ ਮਨੁੱਖ ਤੰਦਰੁਸਤ ਹੁੰਦਾ। ਹੁਣ ਜੀਵਨ ਦੇ ਵਿੱਚ ਪਰੇਸ਼ਾਨੀਆਂ ਨੇ, ਜੀਵਨ ਦੇ ਵਿੱਚ ਚਿੰਤਾਵਾਂ ਨੇ, ਅਸੀਂ ਉਲਝੇ ਪਏ ਆਂ, ਜੀਵਨ ਦੇ ਵਿੱਚ ਦੁੱਖ ਪੈਦਾ ਹੋ ਗਏ, ਸਾਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਹਾਲਾਤ ਕਿਉਂ ਬਣ ਗਏ ਇਸ ਤਰ੍ਹਾਂ ਦੀ, ਜ਼ਿੰਦਗੀ ਇੰਨੀ ਬਦਤਰ ਜੇ ਕਿਉਂ ਹੋ ਗਈ ਹੈ। ਪਰ ਗੁਰੂ ਸਮਝਦਾ। ਭਗਤ ਕਬੀਰ ਜੀ ਕਹਿੰਦੇ ਜਦੋਂ ਗੁਰੂ ਦੇ ਕੋਲ ਇਨਸਾਨ ਜਾਂਦਾ ਨਾ, ਗੁਰੂ ਦੱਸਦਾ ਵੀ ਰੋਗ ਕੀ ਨੇ ਤੇ ਇਹਨਾਂ ਦਾ ਕਾਰਨ ਕੀ ਹੈ। ਅਸੀਂ ਗੁਰਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ ਨਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗੁਰੂ ਹੈ ਜਿਹੜਾ ਸਾਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਬਾਹਰ ਲਿਆ ਸਕਦਾ ਤੇ ਸਾਡੇ ਮਨ ਦੀ ਸਹਿਜ ਅਵਸਥਾ ਬਣਾ ਸਕਦਾ।
ਪਰ ਉਹਦੇ ਲਈ ਕੀ ਕਰਨਾ ਪਵੇਗਾ? ਸਾਨੂੰ ਗੁਰੂ ਤੇ ਭਰੋਸਾ ਤੇ ਵਿਸ਼ਵਾਸ ਤਾਂ ਕਰਨਾ ਪਵੇਗਾ ਨਾ। ਜੋ ਗੁਰੂ ਸਾਨੂੰ ਗਿਆਨ ਦੀ ਦਵਾਈ ਬਖਸ਼ਿਸ਼ ਕਰ ਰਿਹਾ ਹੈ ਤੇ ਪਰਹੇਜ਼ ਰੱਖਣ ਦੀ ਗੱਲ ਕਰਦਾ, ਉਹ ਤਾਂ ਸਾਰਾ ਕੁਝ ਸਾਨੂੰ ਕਰਨਾ ਪਵੇਗਾ ਨਾ। ਗੁਰੂ ਹੈ ਜਿਹੜਾ ਸਾਨੂੰ ਗਿਆਨ ਦੀ ਦਾਤ ਬਖਸ਼ਿਸ਼ ਕਰਦਾ। ਗੁਰੂ ਦੱਸਦਾ, ਰੱਬ ਜੀ ਨੂੰ ਚੇਤੇ ਕਰਿਆ ਕਰ, ਸੇਵਾ ਸਿਮਰਨ ਕਰਿਆ ਕਰ, ਚੰਗੀ ਸੰਗਤ ਕਰਿਆ ਕਰ। ਜਿਹੜੇ ਹਾਲਾਤਾਂ ਦੇ ਵਿੱਚ ਤੂੰ ਜ਼ਿੰਦਗੀ ਜਿਉਂ ਰਿਹਾ ਨਾ, ਆਤਮਿਕ ਮੌਤ ਹੋਈ ਪਈ ਹੈ, ਉਹ ਆਤਮਿਕ ਮੌਤ ਦੀ ਜਿਹੜੀ ਅਵਸਥਾ ਹੈ ਉਹ ਖਤਮ ਹੋ ਜਾਵੇਗੀ। ਜ਼ਿੰਦਗੀ ਦੇ ਵਿੱਚ ਸ਼ੁਭ ਗੁਣ ਪੈਦਾ ਹੋ ਜਾਣਗੇ, ਦੁਬਾਰੇ ਜਿਹੜਾ ਜੀਵਨ ਹੈ ਉਹ ਆਨੰਦਮਈ ਹੋ ਜਾਵੇਗਾ। ਜਿੱਥੋਂ ਤੂੰ ਸਫ਼ਰ ਸ਼ੁਰੂ ਕੀਤਾ ਸੀ ਉੱਥੇ ਵਾਪਸ ਚਲਿਆ ਜਾਵੇਂਗਾ। ਜਿਹੜੇ ਗੁਨਾਹ ਤੈਨੂੰ ਪਿਆਰੇ ਲੱਗਦੇ ਆ ਨਾ, ਉਹ ਤੈਨੂੰ ਉਨੇ ਹੀ ਬੁਰੇ ਲੱਗਣ ਲੱਗ ਜਾਣਗੇ ਜਿਵੇਂ ਪਹਿਲਾਂ ਲੱਗਦੇ ਸੀ। ਉੱਥੇ ਹੀ ਚਲਿਆ ਜਾਵੇਂਗਾ, ਤੂੰ ਤੰਦਰੁਸਤ ਹੋ ਜਾਵੇਂਗਾ। ਗੁਰੂ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਉਪਦੇਸ਼ ਹੈ ਬਖਸ਼ਿਸ਼ ਕਰਦਾ ਤੇ ਨਾਲ ਪਰਹੇਜ਼ ਦੱਸਦਾ। ਤੇ ਹੁਣ ਜਿਵੇਂ ਅਸੀਂ ਡਾਕਟਰ ਤੇ ਵਿਸ਼ਵਾਸ ਰੱਖ ਕੇ ਦਵਾਈ ਵੀ ਖਾਂਦੇ ਹਾਂ ਤੇ ਪਰਹੇਜ਼ ਵੀ ਰੱਖਦੇ ਹਾਂ, ਉਸੇ ਤਰ੍ਹਾਂ ਗੁਰੂ ਤੇ ਵਿਸ਼ਵਾਸ ਰੱਖ ਕੇ ਜੋ ਗੁਰੂ ਕਹਿ ਰਿਹਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿ ਰਹੇ ਹੈ ਉਹਨੂੰ ਭਲਾ ਕਰਕੇ ਮੰਨਣ ਦੇ ਵਿੱਚ ਹੀ ਸਾਡਾ ਭਲਾ ਹੈ, ਮੰਨਣ ਦੇ ਵਿੱਚ ਹੀ ਸਾਡੀ ਚੰਗਿਆਈ ਹੈ। ਤੇ ਪਰਹੇਜ਼ ਵੀ ਰੱਖਣਾ ਪਵੇਗਾ ਜੋ ਗੁਰੂ ਕਹਿ ਰਹੇ। ਮਨੁੱਖ ਸੋਚਦਾ ਵੀ ਇਹ ਕੰਮ ਤਾਂ ਜੀ ਮਹਾਰਾਜ ਬਾਹਲਾ ਔਖਾ ਹੈ, ਇਹ ਤਾਂ ਨਹੀਂ ਮੈਂ ਕਰ ਸਕਦਾ। ਫਿਰ ਗੁਰੂ ਸਾਹਿਬਾਨ ਕਹਿੰਦੇ ਹਾਲਾਤ ਵੀ ਨਹੀਂ ਬਦਲਣਗੇ ਜ਼ਿੰਦਗੀ ਦੇ, ਨੁਕਸਾਨ ਹੋਵੇਗਾ ਤੇਰਾ, ਨੁਕਸਾਨ ਹੋਵੇਗਾ। ਆਪਾਂ ਵੇਖ ਸਕਦੇ ਹਾਂ ਜੀਵਨ ਹੈ ਜਿਹੜਾ ਉਹ ਪਰੇਸ਼ਾਨੀਆਂ ਨਾਲ, ਚਿੰਤਾਵਾਂ ਦੇ ਨਾਲ, ਮਨ ਦੀ ਜਿਹੜੀ ਅਵਸਥਾ ਹੈ ਉਹ ਡਾਵਾਂ ਡੋਲ ਹੈ। ਜ਼ਿੰਦਗੀ ਵਿੱਚ ਦੁੱਖ ਨੇ, ਗੁਨਾਹ ਸਾਨੂੰ ਪਿਆਰੇ ਲੱਗ ਰਹੇ ਹੈ, ਬੁਰੀਆਂ ਆਦਤਾਂ ਦੇ ਨਾਲ ਪਿਆਰ ਪਾਇਆ ਹੋਇਆ ਹੈ। ਜਿਹੜਾ ਇਹ ਸਾਰਾ ਕੁਝ ਪੈਦਾ ਹੋਇਆ ਇਹ ਖਤਮ ਵੀ ਨਹੀਂ ਹੋਵੇਗਾ ਤੇ ਅਸੀਂ ਪਰੇਸ਼ਾਨ ਹੀ ਰਹਿਣਾ, ਦੁਖੀ ਹੀ ਰਹਿਣਾ ਇਨਸਾਨ ਨੇ। ਤੇ ਮਨੁੱਖ ਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਵੀ ਇਹ ਹੋ ਕੀ ਰਿਹਾ ਜ਼ਿੰਦਗੀ ਦੇ ਵਿੱਚ। ਇਹ ਜਿਹੜਾ ਜੀਵਨ ਇੰਨਾ ਅਮੋਲਕ ਸੀ, ਇਹ ਇੰਨਾ ਇਸ ਤਰ੍ਹਾਂ ਦਾ ਕਿਉਂ ਬਣ ਗਿਆ, ਇੰਨਾ ਬਦਤਰ।
ਗੁਰੂ ਸਾਹਿਬਾਨ ਕਹਿੰਦੇ ਜ਼ਿੰਦਗੀ ਖੁਸ਼ਹਾਲ ਹੋਵੇਗੀ, ਆਨੰਦਮਈ ਹੋਵੇਗੀ, ਸਹਿਜਮਈ ਹੋਵੇਗੀ, ਪਰ ਉਹਦੇ ਲਈ ਕੁਝ ਕਰਨਾ ਪਵੇਗਾ। ਸੇਵਾ, ਸਿਮਰਨ, ਪਰਉਪਕਾਰੀ ਭਾਵਨਾ, ਗੁਰੂ ਦੀ ਸੰਗਤ ਤੇ ਪਰਹੇਜ਼ ਵੀ ਰੱਖਣਾ ਪਵੇਗਾ। ਜਿਹੜੇ ਕੰਮਾਂ ਤੋਂ ਗੁਰੂ ਸਾਹਿਬਾਨ ਪਰਹੇਜ਼ ਰੱਖਣ ਦੀ ਗੱਲ ਕਰਦੇ ਆ ਗੁਰਬਾਣੀ ਦੇ ਵਿੱਚ। ਸੁਖਮਨੀ ਸਾਹਿਬ ਦੇ ਅੰਦਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿਹੜਾ ਗੁਰੂ ਹੈ ਉਹ ਇਸ ਤਰ੍ਹਾਂ ਸਿੱਖ ਦੀ ਪ੍ਰਤਪਾਲ ਕਰਦਾ। ਇਸ ਤਰ੍ਹਾਂ ਜੋ ਗੁਰੂ ਹੈ ਉਹ ਸਿੱਖ ਦੇ ਬੰਧਨ ਕੱਟ ਦਿੰਦਾ। ਜਿਵੇਂ ਡਾਕਟਰ ਰੋਗ ਨੂੰ ਖਤਮ ਕਰ ਦਿੰਦਾ ਨਾ, ਮਰੀਜ਼ ਦੇ ਰੋਗ ਨੂੰ ਦਵਾਈ ਦੇ ਕੇ ਤੇ ਪਰਹੇਜ਼ ਰਖਾ ਕੇ, ਇਸੇ ਤਰ੍ਹਾਂ ਜਿਹੜਾ ਗੁਰੂ ਹੈ ਉਹ ਜੋ ਇਨਸਾਨ ਉਲਝਣਾਂ ਦੇ ਵਿੱਚ ਫਸਿਆ ਹੋਇਆ ਨਾ, ਪਰੇਸ਼ਾਨੀਆਂ ਵਿੱਚ, ਮੁਸ਼ਕਲਾਂ ਵਿੱਚ, ਗੁਨਾਹਾਂ ਦੇ ਵਿੱਚ, ਆਤਮਿਕ ਮੌਤ ਹੋ ਚੁੱਕੀ ਹੈ, ਇਹ ਸਾਰੀ ਸਥਿਤੀ ਦੇ ਵਿੱਚੋਂ ਮਨੁੱਖ ਨੂੰ ਬਾਹਰ ਕੱਢ ਲਿਆਉਂਦਾ, ਆਜ਼ਾਦ ਕਰ ਦਿੰਦਾ, ਉਲਝਣਾਂ ਖਤਮ ਕਰ ਦਿੰਦਾ। ਸਤਿਗੁਰ ਸਿੱਖ ਕੇ ਬੰਧਨ ਕੱਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਜਿਹੜਾ ਗੁਰੂ ਦਾ ਸਿੱਖ ਹੈ ਉਹ ਫਿਰ ਉੱਪਰ ਉੱਠ ਜਾਂਦਾ, ਜੀਵਨ ਹੈ ਜਿਹੜਾ ਉਹ ਆਨੰਦਮਈ ਹੋ ਜਾਂਦਾ। ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ। ਜਦੋਂ ਮੇਰੀ ਆਤਮਿਕ ਮੌਤ ਹੋ ਗਈ, ਮੈਨੂੰ ਇੱਕ ਸਾਧੂ ਮਿਲਿਆ, ਇੱਕ ਗੁਰੂ ਮਿਲਿਆ, ਉਹਨੇ ਮੈਨੂੰ ਦੱਸਿਆ ਵੀ ਤੇਰੀ ਆਤਮਿਕ ਮੌਤ ਕਿਉਂ ਹੋ ਗਈ ਹੈ, ਉਹਦਾ ਕੀ ਕਾਰਨ ਸੀ। ਉਹਨੇ ਕੇਵਲ ਮੈਨੂੰ ਦੱਸਿਆ ਹੀ ਨਹੀਂ, ਉਹਨੇ ਮੇਰਾ ਇਲਾਜ ਵੀ ਕੀਤਾ। ਤਿਨ ਲੀਆ ਅੰਚਲ ਲਾਏ।